ਚਲੋ।
ਚਲੋ।
ਅਗਲਾ ਇੱਕ
ਸੈਕੰਡ।
ਦੋ ਨੰਬਰ ਕਿਹੜਾ ਉਹਦਾ ਨਾਮ ਬੋਲਿਆ ਕਰੋ, ਨਾ ਨੰਬਰ ਬੋਲਿਆ ਕਰੋ।
ਆ ਵੀ ਫਸਟ ਆਇਆ ਸੀਗਾ।
ਇਹ ਵੀ ਫਸਟ ਆਇਆ ਬੱਚਾ।
ਇਹਦੇ ਹੁਣ ਇਹ ਪਾਉਣਾ ਪਾਊਡਰ।
ਹਾਂਜੀ, ਇਹ ਵੀ ਫਸਟ।
ਨਾ ਬੋਲੀ ਜਾ।
ਆ ਜਾਓ ਬੇਟੇ।
ਹਾਂ, ਉਹ ਤਾਂ ਮੇਰੇ ਹੀ ਆ।
ਨਾਮ ਬੋਲਦਿਆ ਕਰੋ।
ਚਲੋ, ਅਗਲਾ ਬੱਚਾ।
ਇੱਕ ਹੋਰ ਫਸਟ ਆਈ ਸੀ ਕੁੜੀ ਮਨਰੀਤ।
ਮਨਰੀਤ ਫਸਟ ਹੈ।
ਹਾਂ, ਇਹ ਗੁੱਡੀ ਫਸਟ ਆਈ ਹੈ।
ਹਾਂਜੀ, ਇਹ ਵੀ ਫਸਟ।
ਮਨਰੀਤ ਕੌਰ ਜੀ ਫਸਟ ਹੈ। ਅੱਛਾ, ਇੱਕ ਗੱਲ ਇਹ ਹੈ, ਜਿਵੇਂ ਆਪਾਂ ਅ, ਗੱਲ ਜ਼ਿਕਰ ਕਰ ਰਹੇ ਹਾਂ ਬੱਚਿਆਂ ਦਾ, ਜਿਹੜਾ ਇਹਨਾਂ ਨੇ ਹੁਨਰ ਸਿੱਖਿਆ ਨਾ, ਉਹ ਮਾਰਸ਼ਲ ਆਰਟਸ ਵੀ ਆਪਣੇ ਆਪ ਨੂੰ ਪ੍ਰਪੇਅਰ ਕਰਨਾ ਕਾਹਦੇ ਲਈ?
ਇੱਕ ਮਿੰਟ ਪਾਸੇ ਤੋਂ।
ਕਿਉਂਕਿ ਜਿਹੜਾ ਅੱਜ ਦਾ ਯੁੱਗ ਹੈ ਨਾ, ਉਹ ਬੜਾ ਮਾੜਾ ਹੈ। ਆਪਣੇ ਆਪ ਨੂੰ ਜਿਹੜਾ ਸੰਭਾਲਣ ਵਾਸਤੇ ਇਹਨਾਂ ਬੱਚਿਆਂ ਨੇ ਜਿਹੜੀ ਹੈਗੀ ਆ ਉਹ ਸਿੱਖਿਆ ਸਿੱਖੀ ਹੈ ਵੀ ਜੇ ਕੱਲ ਨੂੰ ਕੋਈ ਰਾਹ ਖੜੇ ਵੀ ਸਾਨੂੰ ਕੋਈ ਤੰਗ ਪਰੇਸ਼ਾਨ ਕਰਦਾ ਹੈ, ਤਾਂ ਸਾਡੇ ਕੋਲੇ ਉਹ ਆਰਟਸ ਹੈਗਾ, ਉਹ ਕਲਾ ਹੈਗੀ ਹੈ, ਤਾਂ ਅਸੀਂ ਉਸ ਬੰਦੇ ਨੂੰ ਸਬਕ ਸਿਖਾ ਸਕਦੇ ਹਾਂ। ਇਹ ਸਭ ਤੋਂ ਵੱਡੀ ਪ੍ਰਾਪਤੀ ਹੈ ਇਹਨਾਂ ਬੱਚਿਆਂ ਦੀ।
ਵਾਹ ਭਾਈ ਵਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਿਲਕੁਲ।
ਇੱਕ ਫਸਟ ਮੈਂ ਆਈ।
ਚਲੋ, ਬਹੁਤ ਵਧੀਆ।
ਆ
ਆ ਫੜੇ।
ਆ ਫੜਾ ਦੇ ਆ ਇੱਕ ਨਾਲ ਦੀ।
ਆ ਜੀ।
ਠੀਕ ਹੈ।
ਇਹਦਾ ਕੀ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਇਸ ਕੁੜੀ ਨੇ ਇਸ ਚੀਜ਼ ਦਾ ਉਦਮ ਸ਼ੁਰੂ ਕੀਤਾ ਹੈ। ਇਹਦੀ ਵੱਡੀ ਪ੍ਰਾਪਤੀ ਇਹ ਹੈ ਵੀ ਇਹਨੇ ਕੀ ਹੈ, ਇਹ ਕੰਮ ਨੂੰ ਸ਼ੁਰੂਆਤ ਕਰਵਾਈ ਹੈ, ਤਾਂ ਇਹਦੇ ਲਈ ਤਾਂ ਸਭ ਤੋਂ ਵੱਡਾ ਵੀ ਇਹਦਾ ਇਹ ਬਣਦਾ ਸੀ। ਤੇ ਬਾਕੀ ਪਿੰਡ ਕੰਨੀਓ ਵੀ ਜਦੋਂ ਕੋਈ ਸਕੂਲ ਸ਼ੁਰੂ ਹੋਣਗੇ ਨਾ, ਉਦੋਂ ਵੀ ਸਪੈਸ਼ਲੀ ਇਹਦਾ ਜਿਹੜਾ ਹੈਗਾ ਇੱਕ ਸਨਮਾਨ ਉੱਥੇ ਅਸੀਂ ਇਹਨੂੰ ਸਪੈਸ਼ਲ ਦੇਵਾਂਗੇ।
ਧੰਨਵਾਦ।
ਵਾਹ ਧੰਨਵਾਦ।
ਫੜ ਲੈ।
ਉਹ ਦੱਸ ਬਣੇ
ਬੋਲੀ ਚੱਲੋ, ਨਾ ਬੋਲੋ ਨਾ, ਇੱਥੇ ਖੜ ਕੇ ਬੋਲੀ ਚੱਲੋ।
ਸੈਕਿੰਡ ਆਈ ਸੀਗੀ ਜਸ ਜਸਮੀਨ ਬੇਟੀ ਆਪਣੀ।
ਆਓ ਜੀ।
ਹੁਣ
ਲਓ ਜੀ। ਆਓ ਆ ਜਾਓ।
ਅੱਜ ਜੀ।
ਆ ਜਾਓ।
ਬਾਅਦ ਆ ਤਾਂ ਸਹੀ ਪਵਾ ਤਾਂ ਸਹੀ ਪਾਉਣ ਨੂੰ ਕੀ ਹੈ?
ਆਜੋ ਜੀ।
ਆਹੋ, ਆ ਆ ਇਹਨਾਂ ਨੂੰ ਫੜਾ ਦਿਓ।
ਮੈਂ
ਨਹੀਂ ਪੁੱਤ।
ਅਗਲਾ ਬੱਚੇ ਦਾ
ਅਗਲਾ ਬੱਚਾ।
ਲਖਵੀਰ ਕੌਰ, ਇਹ ਵੀ ਸੈਕਿੰਡ ਆਈ ਸੀ।
ਆ ਤੂੰ ਆ ਜਾ ਅਮਨ।
ਆਜੋ ਜੀ। ਬੱਚੇ ਦਾ ਬੁਲਾਓ।
ਗਾਂ ਹੋ ਜਾਣਾ ਉੱਥੇ ਬੰਨਿਆ ਹੋਇਆ ਬੱਚਾ ਤਾਂ ਇਹਦੇ ਵਾਸਤੇ ਹੀ ਹੈ।
ਪਾਓ ਡਾਕਟਰ ਸਾਹਿਬ। ਆਓ ਸਰਪੰਚ ਸਾਹਿਬ।
ਇਸ ਕੁੜੀ ਨੇ ਬਹੁਤ ਧੂਮ ਧਾਮ ਨਾਲ ਉੱਥੇ ਪ੍ਰੈਕਟਿਸ ਕੀਤੀ ਸੀਗੀ, ਨਾਲ ਵਧੀਆ ਪਹਿਲੇ ਨੰਬਰ ਤੇ ਆਏ, ਦੂਜੇ ਨੰਬਰ ਤੇ ਆਈ ਸੀਗੀ। ਇਹਨੇ ਵੀ ਕੁੜੀਆਂ ਨੂੰ ਚੱਕ ਚੱਕ ਕੇ ਥੱਲੇ ਮਾਰਿਆ ਸੀਗਾ। ਮੈਨੂੰ ਬਹੁਤ ਖੁਸ਼ੀ ਹੋਈ ਇਸ ਕੁੜੀ ਤੇ।
Very good.
Lakhvir Kaur second ਆਈ।
ਅਗਲਾ ਬੱਚਾ।
ਅਹ ਨਾ ਤੂੰ ਆਈ ਸੀ ਨਾ ਦੂਜੇ ਨੰਬਰ ਤੇ ਜਾ ਕੇ
ਲੈ ਲਾਲ, ਆ ਜਾ ਆ ਜਾ
ਤੁਸੀਂ ਬੋਲ ਤਾਂ ਮੇਰਾ ਤਾਂ ਪੋਤਾ ਹੈ।
ਏਕਮ ਏਕਮ ਸੈਕਿੰਡ।
ਆ ਜਾ, ਨਾਲ ਤਾਂ ਕਰੋ ਨਾ।
ਇਹ ਫੜਾ ਦੇ।
ਇਹ ਕਿਆ ਨੰਬਰ ਤੇ ਆਇਆ ਜੀ? ਦੋ ਤੇ।
ਹਾਂਜੀ, ਇਹ ਦੂਜੇ
ਚਲੋ, ਅਗਲਾ ਬੱਚਾ।
ਸੈਕੰਡ ਨੰਬਰ ਮਾਰਸ਼ਲ ਆਰਟ ਦੇ ਵਿੱਚ।
ਹੂੰ, ਅਗਲਾ ਬੱਚਾ।
ਥਰਡ ਆਈ ਸੀਗੀ ਆਪਣੀ ਲਵਪ੍ਰੀਤ ਕੌਰ ਬੇਟੀ। ਆ ਜੀ ਚਾਚੂ ਆਇਆ। ਹਾਂਜੀ।
ਮੁੰਡਾ ਤੁਸੀਂ ਭੀੜਾ ਕਰ ਲੈਣਾ ਆਪ।
ਮਾੜਾ ਖੁੱਲਾ ਖੁੱਲਾ ਹੋ ਜਾਣਾ ਤੁਸੀਂ ਐ ਕਰ।
ਢੋਲ ਤਾਂ ਬਣਾ ਕੇ ਜਦੋਂ ਮੈਡਲ ਮਿਲੇ ਮਾੜਾ ਜਿਹਾ
ਅਗਲਾ ਬੱਚਾ।
ਆ ਜਾ ਤੂੰ।
ਮੈਂ ਦੱਸੇਗਾ ਬੜੇ ਅੱਗੇ। ਮੈਂ ਦੱਸੇਗਾ ਤੇ ਪਾਉਣਾ।
ਆ ਰਹਿ ਗਿਆ, ਉਹ ਪਿੱਛੇ ਖੜਾ।
ਇੱਕ ਆ ਬੇਟਾ ਆਇਆ ਸੀਗਾ ਆਪਣਾ ਥਰਡ ਨੰਬਰ ਤੇ, ਇਹਦੇ ਸੱਟ ਵੀ ਲੱਗ ਗਈ ਸੀਗੀ ਥੋੜੀ ਜਿਹੀ।
ਨਾ ਨਾ ਬੋਲਿਆ ਕਰੋ ਬਈ, ਨਾ ਬੋਲਿਆ ਕਰੋ, ਨਾ ਨਾ।
ਹਾਂ, ਦੇਖੋ।
ਮਹਿੰਦਰ ਸਿੰਘ ਜੀ, ਥੋੜਾ ਟੇਢੇ ਹੋ ਜਾਓ।
ਇਹਦਾ ਨਾਮ ਖੁਸ਼ਪ੍ਰੀਤ ਸਿੰਘ ਹੈਗਾ।
ਖੁਸ਼ਪ੍ਰੀਤ, ਇਧਰ ਮੂੰਹ ਕਰੋ।
ਇੱਕ ਹੋਰ ਕਿਹੜਾ ਹੈ? ਹੋਰ ਕਿਹੜਾ ਹੈ? ਬਸ ਇਹੀ ਸੀ।
ਠੀਕ ਹੈ, ਠੀਕ ਹੈ ਜੀ। ਅਗਲਾ ਬੱਚਾ।
ਇਹ ਕਾਰਡ ਮੈਨੂੰ ਉੱਥੇ ਪਾਇਆ ਸੀਗਾ, ਆਫੀਸ਼ੀਅਲ ਬਣਾਇਆ ਹੋਇਆ ਸੀਗਾ ਸਾਰਿਆਂ ਨੇ, ਤੇ ਇਹਨਾਂ ਦੇ ਗਰੁੱਪ ਦੇ ਵਿੱਚ ਮੈਂ ਮੈਂਬਰ ਸੀਗੀ। ਆ ਲਓ ਕਾਰਡ।
ਠੀਕ ਹੈ। ਅਗਲਾ ਬੱਚਾ। ਇੱਕ ਰਹਿ ਗਿਆ।
ਨਹੀਂ ਜੀ, ਇਹ ਤਾਂ ਅਕੈਡਮੀ ਦੇ ਵਿੱਚ ਰੱਖਣ ਵਾਸਤੇ ਦਿੱਤਾ ਹੋਇਆ ਸੀ, ਕਹਿੰਦੇ ਦੋਨੋਂ ਕਲੱਬ ਦੇ ਵਿੱਚ।
ਠੀਕ ਹੈ, ਠੀਕ ਹੈ।
ਚਲੋ, ਬਹੁਤ
ਬਹੁਤ ਬਹੁਤ ਧੰਨਵਾਦ।
ਚਲੋ ਜੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸਤਿ ਸ੍ਰੀ ਅਕਾਲ।